ਚੰਡੀਗੜ੍ਹ ਸਮੇਤ ਪੰਜਾਬ, ਹਰਿਆਣਾ ਦੇ ਵਿੱਚ ਮੌਸਮ ਦਾ ਮਿਜ਼ਾਜ ਲਗਾਤਾਰ ਬਦਲਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਮੌਸਮ ਵਿਭਾਗ ਦੀ ਮੰਨੀਏ ਤਾਂ ਯੈਲੋ ਅਲਰਟ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਜਾਰੀ ਕੀਤਾ ਗਿਆ। ਚੰਡੀਗੜ੍ਹ ਦੇ ਨਾਲ ਨਾਲ Sukhna Lake ਅਸੀਂ ਮੌਜੂਦ ਹਾਂ, ਜਿੱਥੇ ਹਾਲਾਂਕਿ ਹਜੇ ਤੱਕ ਜਿਹੜੀ ਜਾਣਕਾਰੀ ਹੈ ਕਿ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਹਜੇ ਫਿਲਹਾਲ ਥੱਲੇ ਪਾਣੀ ਦਾ ਜਿਹੜਾ ਜਲ ਸਤਰ ਹੈ ਉਹ ਦੇਖਾ ਗਿਆ। ਔਰ ਇਸ ਦੇ ਨਾਲ ਨਾਲ ਹਾਲਾਂਕਿ ਹਜੇ ਫਲੱਡ ਗੇਟ ਨਹੀਂ ਖੋਲੇ ਗਏ ਨੇ, ਲੇਕਿਨ ਇਸੇ ਤਰ੍ਹਾਂ ਜੇਕਰ ਬਰਸਾਤ ਰਹਿੰਦੀ ਹੈ ਤਾਂ ਫਲੱਡ ਗੇਟ ਖੋਲੇ ਜਾ ਸਕਦੇ ਨੇ। ਹਾਲਾਂਕਿ ਚੰਡੀਗੜ੍ਹ ਪੁਲਿਸ ਦੇ ਨਾਲ ਨਾਲ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ ਉਹ ਵੀ ਇਹਦੇ ਤੇ ਨਜ਼ਰ ਪੂਰੀ ਲਾਏ ਹੋਏ ਹੈ, ਜਾਂ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਤੇਜ਼ ਬਰਸਾਤ ਨਾਲ ਜੇਕਰ ਅਚਾਨਕ ਲੈਵਲ ਵੱਧਦਾ ਹੈ ਤਾਂ ਫਲੱਡ ਗੇਟ ਖੋਲੇ ਜਾ ਸਕਦੇ ਨੇ। ਔਰ ਫਲੱਡ ਗੇਟ ਖੋਲਣ ਤੋਂ ਬਾਅਦ ਕਈ ਥਾਵਾਂ ਤੇ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਅੱਗੇ ਕਿਸ਼ਨਗੜ੍ਹ, IT, ਉਸ ਤੋਂ ਅੱਗੇ ਡੇਰਾਬੱਸੀ ਦੇ ਘੱਗਰ, ਕਿਉਂਕਿ ਜਿੰਨਾ ਵੀ ਜਿਹੜਾ ਪਾਣੀ ਦਾ ਜਿਹੜਾ ਜਲਸਤਰ ਵੱਧਦਾ ਉਹ ਸਿੱਧਾ ਪਾਣੀ ਅੱਗੇ ਜਾ ਕੇ ਉਸ ਉਸ ਸਾਈਡ ਜਾਂਦਾ ਹੈ, ਜਿਸ ਕਰਕੇ ਕਈ ਏਰੀਆ ਦੇ ਵਿੱਚ ਜਿੱਥੇ ਜਿੱਥੇ ਘੱਗਰ ਦੇ ਨੇੜੇ ਜਿਹੜੇ ਵੀ ਰਿਹਾਇਸ਼ੀ ਏਰੀਆ ਹੈ ਉੱਥੇ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ। ਹਾਲਾਂਕਿ ਹਜੇ ਖਤਰੇ ਦੇ ਨਿਸ਼ਾਨ ਤੋਂ ਇੱਕ ਫੀਟ ਥੱਲੇ ਹੈ, ਲੇਕਿਨ ਜੇਕਰ ਇਸੇ ਤਰ੍ਹਾਂ ਬਰਸਾਤ ਰਹਿੰਦੀ ਹੈ ਜਾਂ ਇਸੇ ਤਰ੍ਹਾਂ ਜਿਹੜਾ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਜੇਕਰ ਰਹਿੰਦਾ ਤਾਂ ਫਿਰ ਫਲੱਡ ਗੇਟ ਖੋਲੇ ਜਾ ਸਕਦੇ ਨੇ। ਫਿਲਹਾਲ ਇੱਥੇ ਜਿੰਨੇ ਵੀ ਫਲੱਡ ਗੇਟਸ ਦੇ ਨਾਲ ਜਿਹੜਾ ਵੀ ਇਹ ਪੂਰਾ ਏਰੀਆ ਹੈ, ਇੱਥੇ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਇੱਧਰ ਕਿਸੇ ਨੂੰ ਵੀ ਆਉਣ ਜਾਣ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਇੱਥੇ ਤੁਸੀਂ ਨਾ ਆਓ, ਕਿਉਂਕਿ ਹੁਣ ਖਤਰੇ ਦੇ ਨਿਸ਼ਾਨ ਤੋਂ ਸਿਰਫ ਇੱਕ ਫੀਟ ਹੀ ਥੱਲੇ ਜਿਹੜਾ ਹੈਗਾ ਜਲ ਸਤਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਸ ਕਰਕੇ ਕਿਉਂਕਿ ਪਹਾੜਾਂ ਦਾ ਜਿੰਨੇ ਵੀ ਜਿਹੜੀ ਬਰਸਾਤ ਹੋ ਰਹੀ ਹੈ ਉੱਥੇ ਦਾ ਜਿਹੜਾ ਪਾਣੀ ਹੈ ਉਹ ਇੱਥੇ ਆ ਕੇ ਔਰ ਜਲ ਸਤਰ ਜਿਹੜਾ ਹੈਗਾ ਉਹ ਲਗਾਤਾਰ ਪਿਛਲੇ ਦਿਨਾਂ ਵੀ ਫਲੱਡ ਗੇਟ ਜਿਹੜੇ ਹੈ ਉਹ ਖੋਲੇ ਗਏ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ। ਔਰ ਚੰਡੀਗੜ੍ਹ ਦੇ ਬਿਲਕੁਲ ਬੈਕ ਸਾਈਡ ਦੀ ਇਹ ਤਸਵੀਰਾਂ ਨੇ ਜਿੱਥੇ ਇਹ ਪੂਰਾ ਜਿਹੜਾ ਲੈਵਲ ਹੈ ਉਹ ਦੇਖਿਆ ਗਿਆ ਔਰ ਇੱਕ ਫੀਟ ਕਹਿ ਸਕਦੇ ਹਾਂ ਕਿ ਹੁਣ ਖਤਰੇ ਦੇ ਨਿਸ਼ਾਨ ਤੋਂ ਹੈ। ਹਾਲਾਂਕਿ ਇਸੇ ਤਰ੍ਹਾਂ ਜੇਕਰ ਜੇ ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਔਰ ਯੈਲੋ ਅਲਰਟ ਦੇ ਚਲਦੇ ਜੇਕਰ ਇਸੇ ਤਰ੍ਹਾਂ ਜਲ ਸਤਰ ਵੱਧਦਾ ਹੈ ਤਾਂ ਫਲੱਡ ਗੇਟ ਖੋਲੇ ਜਾ ਸਕਦੇ ਨੇ। ਇਸ ਕਰਕੇ ਪ੍ਰਸ਼ਾਸਨ ਵੱਲੋਂ ਵੀ, ਪੁਲਿਸ ਵੱਲੋਂ ਵੀ ਇੱਥੇ ਜਿਹੜਾ ਅਲਰਟ ਦਿੱਤਾ ਗਿਆ ਔਰ ਪੁਲਿਸ ਦੇ ਆਫੀਸਰਸ ਵੀ ਇੱਥੇ ਮੌਜੂਦ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਜੇਕਰ ਕੋਈ ਫਲੱਡ ਗੇਟ ਖੋਲੇ ਜਾਂਦੇ ਹੈ ਜਾਂ ਫਿਰ ਇਸ ਤਰ੍ਹਾਂ ਦੀ ਜਿਹੜੀ ਹੁੰਦੀ ਹੈ ਸਿਚੁਏਸ਼ਨ ਤਾਂ ਅੱਗੇ ਜਿਹੜੇ ਵੀ ਏਰੀਆ ਹੈ ਉੱਥੇ ਅਲਰਟ ਜਿਹੜਾ ਹੈ ਉਹ ਦਿੱਤਾ ਜਾਣਾ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਪ੍ਰਸ਼ਾਸਨ ਵੱਲੋਂ ਵੀ ਜਿਹੜਾ ਮੈਕਸਿਮਮ ਪੌਂਡ ਲੈਵਲ ਹੈ ਉਹਦਾ ਪੂਰਾ ਡੇਲੀ ਟੂ ਡੇਲੀ ਜਿਹੜਾ ਇਹਨਾਂ ਵੱਲੋਂ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ ਉਹ ਕੀਤਾ ਜਾਂਦਾ ਹੈ। ਹਾਲਾਂਕਿ ਫਲੱਡ ਗੇਟ ਫਿਲਹਾਲ ਪਿਛਲੇ ਦਿਨਾਂ ਵੀ ਖੋਲੇ ਗਏ ਸੀ ਔਰ ਜਿਹੜੇ ਵੀ ਅੱਗੇ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਜਿਹੜਾ ਹੈ ਉਹ ਦਿੱਤਾ ਗਿਆ। ਖੁਦ ਜਿਹੜੇ Sukhna Lake ਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਖੁਦ ਇੱਥੇ ਪੈਟਰੋਲਿੰਗ ਵੀ ਕਰਦੇ ਨਜ਼ਰ ਆ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਜਲ ਸਤਰ ਵੱਧਦਾ ਹੈ ਤਾਂ ਫਿਰ ਉਹ ਲੈਵਲ ਜਿਹੜਾ ਹੈਗਾ ਉਹ ਚੈੱਕ ਕਰਕੇ ਅੱਗੇ ਤੋਂ ਅੱਗੇ ਇਨਫੋਰਮੇਸ਼ਨ ਦਿੱਤੀ ਜਾਵੇ। ਔਰ ਇਸ ਕਰਕੇ ਫਿਰ ਜੇਕਰ ਫਲੱਡ ਗੇਟ ਖੁੱਲਦਾ ਹੈ ਜਾਂ ਫਿਰ ਜਲ ਸਤਰ ਜਿਹੜਾ ਵੱਧਦਾ ਹੈ ਤਾਂ ਫਿਰ ਅੱਗੇ ਜਿਹੜਾ ਹੈ ਉਹ ਮੈਸੇਜ ਦਿੱਤਾ ਜਾਵੇਗਾ ਔਰ ਅੱਗੇ ਜਿਹੜੇ ਜਿਹੜੇ ਏਰੀਆ ਤੋਂ ਇਹ ਗੁਜ਼ਰਦਾ, ਯਾਨੀ ਕਿ ਘੱਗਰ ਨਦੀ ਜਾਂ ਫਿਰ ਕਿਸ਼ਨਗੜ੍ਹ IT park ਹੁੰਦੇ ਹੋਏ, ਉੱਥੇ ਜਿਹੜਾ ਹੈ ਉਹ ਅ, ਪ੍ਰਸ਼ਾਸਨ ਨੂੰ ਅਲਰਟ ਕੀਤਾ ਜਾਵੇਗਾ ਔਰ ਉਸੇ ਹਿਸਾਬ ਨਾਲ ਜਿਹੜਾ ਹੈ ਉਹ ਕੀਤਾ ਜਾਵੇਗਾ। ਹਾਲਾਂਕਿ ਇਸ ਤਰ੍ਹਾਂ ਦੀ ਜੇਕਰ ਤੇਜ਼ ਬਰਸਾਤ ਹੁੰਦੀ ਰਹੀ, ਫਿਰ ਫਲੱਡ ਗੇਟ ਖੋਲੇ ਜਾ ਸਕਦੇ ਨੇ।